ਤੈਨੂੰ ਜੱਟਾ 1 ਮਿੰਟ ਚ ਮਾਰ ਕੇ ਜਾਊਂਗਾ। ਫੈਮਿਲੀ ਬਦਲੇ ਫੈਮਿਲੀ ਹੁੰਦਾ, ਟੱਬਰ ਮਾਰ ਦੂੰ ਤੇਰਾ। sruishty maan ਤੇਰਾ ਭੋਗ ਦੇਖੂਗੀ ਜੱਟਾ, ਤੇਰੀ ਮਾਂ ਦੀ ਵਿੱਚੇ ਮਾਝੇ ਦੀ ਹਨਾ।
ਗਾਂਧੀ ਗਰੁੱਪ ਬੋਲਦਾ ਹੁਣ, ਗਾਂਧੀ ਗਰੁੱਪ ਐਕਟਿਵ ਆ ਹੁਣ, ਗਾਂਧੀ ਗਰੁੱਪ ਲੈਂਡ ਹੋਊਗਾ ਹੁਣ ਆ ਗਾਂਧੀ ਗਰੁੱਪ।
Meanwhile.
अपने साथ मत जोड़िए हमको, अलग है।
ਹਟੀ ਨਾ ਉਨਾ ਚਿਰ ਪੇ ਦਿਆ ਪੁੱਤਾ ਜਿੰਨਾ ਚਿਰ ਕੋਈ ਛਾਤੀ 'ਚ ਲੱਤਾਂ ਨਹੀਂ ਮਾਰਦਾ। ਵੈਸੇ ਕਸੂਰ ਤੇਰਾ ਵੀ ਕੋਈ ਨਹੀਂ, ਅੱਜ ਕੱਲ੍ਹ ਡੀਲਰ ਹੀ ਨਸ਼ਿਆਂ ਵਿੱਚ ਕੈਮੀਕਲ ਵੱਧ ਪਾਉਣ ਲੱਗ ਪਏ, ਦਿਮਾਗ ਆਪਣੇ ਆਪ ਹੀ ਚੱਕਿਆ ਜਾਂਦਾ। I'm agree with you bro. ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿੰਨਾ ਬਦਨਾਮ ਗਾਂਧੀ ਗਰੁੱਪ ਨੂੰ ਇਸ ਬੰਦੇ ਨੇ ਸਪੋਰਟਰ ਬਣ ਕੇ ਕੀਤਾ, ਐਨਾ ਤਾਂ ਕਿਸੇ ਨੇ ਹੇਟਰ ਬਣ ਕੇ ਨਹੀਂ ਕੀਤਾ ਹੋਣਾ। ਇਹਦੇ ਚਪੇੜਾਂ ਤਾਂ ਸਭ ਤੋਂ ਪਹਿਲਾਂ ਗਾਂਧੀ ਵਾਲਿਆਂ ਨੇ ਮਾਰ ਦੇਣੀਆਂ ਸੀ, ਪਰ ਉਹ ਵਿਚਾਰੇ ਫਸੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਇਹਦਾ ਕਰੀਏ ਕੀ, ਕਿਉਂਕਿ ਜੇ ਉਹ ਇਹਨੂੰ ਕੁੱਟਦੇ ਆ ਉਹ ਫੇਰ ਵੀ ਬਦਨਾਮ ਹੁੰਦੇ ਆ, ਕਿਉਂਕਿ ਲੋਕਾਂ ਨੇ ਕਹਿਣਾ ਇਹ ਤਾਂ ਤੁਹਾਡਾ ਹੀ ਬੰਦਾ ਸੀ, ਤੁਹਾਡੀ ਸਪੋਰਟ ਕਰਦਾ ਸੀ, ਤੁਹਾਡਾ ਨਾਮ ਲੈ ਕੇ ਹੀ ਉੱਡਦਾ ਸੀਗਾ, ਤੁਸੀਂ ਇਹਨੂੰ ਹੀ ਕੁੱਟਤਾ। ਤੇ ਜੇ ਉਹ ਨਹੀਂ ਕੁੱਟਦੇ, ਇਹਨੇ ਹਾਲ ਲੱਛਣ ਕਰ ਕਰਕੇ ਉਹਨਾਂ ਦਾ ਨਾਮ ਬਦਨਾਮ ਕਰ ਦੇਣਾ। ਇਹ ਤਾਂ ਹੁਣ ਦੇਵ ਖਰੋੜ ਭਾਜੀ ਨੂੰ ਹੀ ਚਾਹੀਦਾ ਕਿ ਭਰਾਵਾ ਅਸੀਂ ਤਾਂ ਕਦੇ ਗਾਂਧੀ ਬਾਈ ਨੂੰ ਨਹੀਂ ਦੇਖਿਆ, ਪਰ ਤੈਨੂੰ ਗਾਂਧੀ ਬਾਈ ਦੇ ਰੋਲ ਵਿੱਚ ਜ਼ਰੂਰ ਦੇਖਿਆ, ਤੈਨੂੰ ਵੀ ਲੋਕੀ ਦੂਜਾ ਗਾਂਧੀ ਹੋਈ ਕਹਿੰਦੇ ਆ, ਤੂੰ ਹੀ ਕਿਤੇ ਖਾ ਪੀ ਕੇ ਚਾਰ ਚਪੇੜਾਂ ਮਾਰਦੇ, ਅਸੀਂ ਵੀ ਗੱਲ ਰੋਲੇ ਕੋਲੇ ਲੰਘਾ ਦੇਵਾਂਗੇ ਕਿ ਦੇਵ ਖਰੋੜ ਕੋਲੋਂ ਤਾਂ ਖਾਧੀ ਪੀਤੀ ਵਿੱਚ ਹੋ ਗਿਆ। ਮਨਪ੍ਰੀਤ ਮੰਨੇ ਦੀਆਂ ਕੰਟਰੋਵਰਸੀਆਂ ਹੁਣ ਦੀਆਂ ਨਹੀਂ, ਬਹੁਤ ਟਾਈਮ ਦੀਆਂ ਚੱਲਦੀਆਂ। ਇਹਦੇ ਉੱਤੇ ਮੈਂ ਕਦੇ ਵੀ ਕੋਈ ਵੀ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਦਾ ਵੱਡਾ ਕਾਰਨ ਇਹ ਵੀ ਸੀ ਕਿ ਇਹ ਬੰਦਾ ਮੈਨੂੰ ਪਰਸਨਲੀ ਸ਼ੁਰੂ ਤੋਂ ਹੀ ਵਧੀਆ ਨਹੀਂ ਲੱਗਾ। ਉਹਦਾ ਵੱਡਾ ਕਾਰਨ ਇਹ ਸੀ ਕਿ ਇਹ ਬੰਦਾ ਮੈਨੂੰ ਇੱਕ ਅਸ਼ਲੀਲ ਜਿਹਾ ਬਹੁਤ ਲੱਗਦਾ ਸੀ। ਇਹਦੀ ਵੀਡੀਓ ਜਦੋਂ ਵੀ ਮੂਹਰੇ ਆਉਂਦੀ ਸੀ ਮੈਂ ਸਕਿਪ ਕਰ ਦਿੰਦਾ ਸੀ। ਐਨੀਆਂ ਅਸ਼ਲੀਲ ਤਾਂ ਮੈਨੂੰ ਉਹ ਕੁੜੀਆਂ ਨਹੀਂ ਲੱਗੀਆਂ ਜਿਨ੍ਹਾਂ ਨੂੰ ਆਪਾਂ ਇਹ ਕਹਿੰਦੇ ਆ ਕਿ ਇਹਨਾਂ ਨੇ ਸੋਸ਼ਲ ਮੀਡੀਆ ਉੱਤੇ ਗੰਦ ਪਾਇਆ, ਜਿੰਨਾ ਮੰਨਾ ਲੱਗਦਾ ਸੀ। ਹੁਣ ਇਹਦਾ ਵੱਡਾ ਕਾਰਨ ਇਹ ਸੀ ਕਿ ਹਾਲੀਵੁੱਡ ਵਾਲੀਆਂ ਮੋਡਲਾਂ ਵਿਚਾਰੀਆਂ ਸਰਜਰੀਆਂ ਕਰਵਾ ਕਰਵਾ ਕੇ ਡੰਗ ਸਾਰਨ ਦਈਆਂ, ਤੇ ਇਹਨੂੰ ਰੱਬ ਦਾ ਦਿੱਤਾ ਹੋਇਆ ਵੈਸੇ ਹੀ ਬਹੁਤ ਕੁਝ ਸੀ, ਤੇ ਉਹ ਵੀ ਕੁੜੀਆਂ ਨਾਲੋਂ ਜ਼ਿਆਦਾ, ਤੇ ਉੱਤੋਂ ਪੇ ਦਾ ਪੁੱਤ ਕਦੇ ਝੱਗਾ ਵੀ ਨਹੀਂ ਸੀ ਪਾ ਕੇ ਆਉਂਦਾ। ਤੇ ਹੁਣ ਇਸ ਕੰਟਰੋਵਰਸੀ ਉੱਤੇ ਗੱਲ ਕਰਨੀ ਜ਼ਰੂਰੀ ਇਸ ਕਰਕੇ ਵੀ ਸੀ ਕਿਉਂਕਿ ਇਹ ਵਾਲੀ ਕੰਟਰੋਵਰਸੀ ਹੁਣ ਦੋ ਮੁੰਡ ਮੰਡੀਰਾਂ ਵਾਲੇ ਮਸਲੇ ਵਿੱਚ ਨਹੀਂ ਰਹੀ। ਇਸ ਕੰਟਰੋਵਰਸੀ ਵਿੱਚ ਫੈਮਲੀਆਂ ਵੀ ਆ ਚੁੱਕੀਆਂ, ਪਰਿਵਾਰਾਂ ਤੱਕ ਇਹ ਕੰਟਰੋਵਰਸੀ ਪੁੱਜ ਚੁੱਕੀ ਆ। ਕਿਉਂਕਿ ਜਦੋਂ ਵੀ ਕੋਈ ਮਸਲਾ ਪਰਿਵਾਰਾਂ ਤੱਕ ਪੁੱਜ ਜਾਂਦਾ ਤਾਂ ਉੱਥੇ ਆਪਣਾ ਪੱਖ ਰੱਖਣਾ ਬਹੁਤ ਜ਼ਰੂਰੀ ਹੁੰਦਾ। ਦਰਅਸਲ ਸੋਸ਼ਲ ਮੀਡੀਆ ਦੀਆਂ ਲੜਾਈਆਂ ਜੇਕਰ ਸੋਸ਼ਲ ਮੀਡੀਆ ਤੱਕ ਸੀਮਿਤ ਰਹਿਣ ਤਾਂ ਠੀਕ, ਪਰ ਉਹਨਾਂ ਲੜਾਈਆਂ ਨੂੰ ਮੁੱਖ ਰੱਖ ਕੇ ਜੇਕਰ ਉਹਨਾਂ ਪਰਿਵਾਰਾਂ ਨੂੰ ਵੀ ਕੈਮਰਿਆਂ ਮੂਹਰੇ ਲਿਆਂਦਾ ਜਾਵੇ ਤਾਂ ਇਹ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਮਨਪ੍ਰੀਤ ਮੰਨਾ ਇੱਕ ਨੰਬਰ ਦਾ ਫੁਕਰਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮਨਪ੍ਰੀਤ ਮੰਨਾ ਇੱਕ ਨੰਬਰ ਦਾ ਡਰਾਮੇਬਾਜ਼, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਮਨਪ੍ਰੀਤ ਮੰਨਾ ਜਾਣ ਬੁੱਝ ਕੇ ਕੰਟਰੋਵਰਸੀਆਂ ਖੜੀਆਂ ਕਰਨ ਵਾਲਾ ਬੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਮਨਪ੍ਰੀਤ ਮੰਨੇ ਦੇ ਕਾਰਨ ਉਹਦੀ ਫੈਮਿਲੀ ਨੂੰ ਟਾਰਗੇਟ ਕਰਨਾ, ਉਹਦੇ ਘਰ ਵਿੱਚ ਖਿਲਰੇ ਹੋਏ ਜੂਠੇ ਭਾਂਡੇ, ਗਰਿੱਲਾਂ ਤੇ ਟੰਗਿਆ ਹੋਇਆ ਸਮਾਨ ਤੇ ਤਾਰਾਂ ਤੇ ਧੋਤੇ ਹੋਏ ਜਨਾਨੀਆਂ ਦੀਆਂ ਸਲਵਾਰਾਂ ਕੈਮਰੇ 'ਚ ਰਿਕਾਰਡ ਕਰ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ, ਇਹ ਵੀ ਕਿੰਨੀ ਕੁ ਸਮਝਦਾਰੀ ਵਾਲੀ ਗੱਲ ਆ। ਮਨਪ੍ਰੀਤ ਮੰਨੇ ਦੇ ਘਰ ਦਾ ਮਾਹੌਲ ਦੇਖਣ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਿੱਛੇ ਝਾਤੀ ਮਾਰਦੇ ਹਾਂ ਕਿ ਇਹ ਗੱਲ ਸ਼ੁਰੂ ਕਿੱਥੋਂ ਹੋਈ ਸੀ। ਦਰਅਸਲ ਇਹ ਗੱਲ ਸ਼ੁਰੂ ਹੋਈ ਸੀ ਇੱਕ ਕੁੜੀ ਤੋਂ ਜਿਹੜੀ ਕਿ ਮਨਪ੍ਰੀਤ ਮੰਨੇ ਨੂੰ ਮਿਲਦੀ ਆ ਤੇ ਉਹਨੂੰ ਇੱਕ ਗੱਲ ਦੱਸਦੀ ਆ ਕਿ prem Dhillon ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਪੈਸੇ ਮਾਰ ਲਏ। ਤਾਂ ਮਨਪ੍ਰੀਤ ਮੰਨਾ ਕਹਿੰਦਾ ਕਿ ਤੂੰ ਮੇਰੀ ਭੈਣ ਆ, ਕਿ ਇਹ ਪੈਸੇ ਮੈਂ ਤੈਨੂੰ ਲੈ ਕੇ ਦਊਂ। ਤਾਂ ਮਨਪ੍ਰੀਤ ਮੰਨਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋ ਜਾਂਦਾ, ਵੀਡੀਓ ਪਾਉਂਦਾ ਤੇ prem Dhillon ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਕਿ ਤੂੰ ਕੁੜੀਆਂ ਦੇ ਪੈਸੇ ਖਾ ਲਏ। ਤਾਂ ਉਸ ਤੋਂ ਬਾਅਦ prem Dhillon ਹੁਣੀ ਕੀ ਕਰਦੇ ਆ, ਉਸ ਕੁੜੀ ਨੂੰ ਕਾਲ ਕਰਦੇ ਆ, ਉਹਦੀ ਰਿਕਾਰਡਿੰਗ ਕਰਦੇ ਆ ਤੇ ਉਹਨੂੰ ਪੁੱਛਦੇ ਆ ਵੀ ਇਹ ਮਸਲਾ ਕੀ ਆ। ਤਾਂ ਉਹ ਕੁੜੀ ਸਟੈਪ ਬੈਕ ਕਰ ਲੈਂਦੀ, ਉਹ ਮੁੱਕਰ ਜਾਂਦੀ ਆ ਸਾਰੇ ਮਸਲੇ ਤੋਂ।
ਠੀਕ ਹੈ ਭੈਣੇ।
ਤੇ ਮੇਰਾ ਤੇ ਪ੍ਰੇਮ ਢਿੱਲੋਂ ਨਾਲ ਤਾਂ ਵੀਰੇ ਕੋਈ ਰੌਲਾ ਹੀ ਨਹੀਂ, ਮੇਰਾ ਪ੍ਰੇਮ ਢਿੱਲੋਂ ਕੀ ਹੀ ਲੱਗਦਾ ਵੀਰੇ।
ਉਸ ਤੋਂ ਬਾਅਦ ਮਨਪ੍ਰੀਤ ਮੰਨਾ ਇੱਕ ਸਟੋਰੀ ਲਾਉਂਦਾ ਕਿ ਅੱਜ ਦੀ ਡੇਟ ਵਿੱਚ ਕਿਸੇ ਦੀ ਖਾਤਰ ਕੁਝ ਵੀ ਕਰਨ ਦੀ ਕੋਈ ਲੋੜ ਨਹੀਂ, ਤੁਹਾਨੂੰ ਸਭ ਤੋਂ ਵੱਧ ਬਦਨਾਮੀ ਮਿਲਦੀ ਆ। ਤਾਂ ਉੱਥੇ ਲੱਗਦਾ ਕਿ ਇਹ ਵਾਲੀ ਕੰਟਰੋਵਰਸੀ ਸ਼ਾਇਦ ਖਤਮ ਹੋ ਗਈ, ਪਰ ਇਹ ਕੰਟਰੋਵਰਸੀ ਲਗਾਤਾਰ ਚੱਲਦੀ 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 ਰਹਿੰਦੀ ਆ ਤੇ ਇਹਦੇ ਵਿੱਚ sruishty ਮਾਨ ਦਾ ਘਰ ਵਾਲਾ ਵੀ ਇਨਵੋਲਵ ਹੋ ਜਾਂਦਾ ਆ, arsh bal.
ਆ ਦੱਲੇ ਦਾ ਘਰ।
ਆ ਜੇ ਲੌਂਡੇ ਦਾ ਘਰ।
arsh bal Prem Dhillon ਦਾ ਸਪੋਰਟਰ ਹੋਵੇ, ਦੋਸਤ ਹੋਵੇ, ਚਾਹੇ ਉਹਦਾ ਭਰਾ ਹੀ ਕਿਉਂ ਨਾ ਹੋਵੇ, arsh bal ਨੂੰ ਇੰਨਾ ਹੱਕ ਕਿਹਨੇ ਦੇਤਾ ਕਿ ਉਹ ਮੰਨੇ ਦੇ ਘਰੇ ਜਾ ਕੇ ਮੰਨੇ ਦੇ ਘਰ ਦੀਆਂ ਔਰਤਾਂ ਦੀਆਂ ਸਲਵਾਰਾਂ ਜਿਹੜੀਆਂ ਕਿ ਧੋ ਕੇ ਤਾਰ ਤੇ ਸੁੱਕਣੇ ਪਾਈਆਂ, ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰੇ? ਤੁਸੀਂ ਉਹਦੇ ਪਿਓ ਨੂੰ ਲਾਂਭਾ ਦੇਣ ਗਏ ਆ ਕਿ ਉਹਦੇ ਘਰੇ ਬਲੌਗ ਬਣਾਉਣ ਗਏ ਆ? ਮੰਨਿਆ ਕਿ ਮੰਨਾ ਬਹੁਤ ਸਾਰੀਆਂ ਚੀਜ਼ਾਂ ਵਿੱਚ ਗਲਤ ਵਾ, ਬੇਸਮਝਾਂ ਵਾਲੀਆਂ ਗੱਲਾਂ ਕਰਦਾ, ਬਹੁਤ ਸਾਰੀਆਂ ਜਗ੍ਹਾ ਉੱਤੇ ਪਾਗਲਾਂ ਵਾਲੀਆਂ ਵੀ ਹਰਕਤਾਂ ਕਰਦਾ, ਪਰ ਜੇਕਰ ਉਹਦੇ ਉੱਤੇ ਤੁਹਾਡਾ ਜ਼ੋਰ ਨਹੀਂ ਚੱਲਿਆ ਤਾਂ ਉਹਦੀ ਫੈਮਿਲੀ ਨੂੰ ਵਿੱਚ ਲਿਆਉਣ ਦੀ ਕੀ ਲੋੜ ਸੀ? ਮੰਨੇ ਦੇ ਬਾਪੂ ਦੀ ਉਹ ਸਿਚੁਏਸ਼ਨ ਸੀ ਕਿ ਮਰਦੀ ਕੀ ਨਾ ਕਰਦੀ, ਇਹਨਾਂ ਨੇ ਮੰਨੇ ਦੇ ਪਿਓ ਕੋਲੋਂ ਉਹ ਵਾਲੀਆਂ ਗੱਲਾਂ ਵੀ ਕਢਵਾਈਆਂ ਜਿਹੜੀਆਂ ਨਹੀਂ ਸੀ ਕਢਵਾਉਣੀਆਂ ਚਾਹੀਦੀਆਂ। ਇੱਥੇ ਬਹੁਤ ਸਾਰੀਆਂ ਫੈਮਲੀਆਂ ਜਿੱਥੇ ਪਿਓ ਪੁੱਤ ਦੀ ਆਪਸ ਵਿੱਚ ਨਹੀਂ ਬਣਦੀ, ਸਾਲ ਸਾਲ ਕਈ ਕਈ ਸਾਲ ਪਿਓ ਪੁੱਤ ਆਪਸ ਵਿੱਚ ਨਹੀਂ ਬੋਲਦੇ, ਫਿਰ ਇੱਕ ਟਾਈਮ ਆਉਂਦਾ ਕਿ ਪਿਓ ਪੁੱਤ ਇੱਕ ਹੋ ਜਾਂਦੇ ਆ। ਉਹ ਉਹਨਾਂ ਦੀ ਫੈਮਿਲੀ ਦਾ ਮਸਲਾ ਸੀਗਾ।
ਬਾਹਰ ਗਏ ਨੂੰ ਕਿੰਨਾ ਟਾਈਮ ਹੋ ਗਿਆ ਅੰਕਲ ਜੀ? ਡਿਲੀਟ ਕਰਦੇ।
13-14 ਸਾਲ ਹੋ ਗਏ ਮੇਰੇ।
ਤੇ ਨਹੀਂ ਨੇ ਕੋਈ ਪੈਸਾ ਧੇਲਾ ਨਹੀਂ ਪਾਇਆ ਘਰੇ। 14 ਸਾਲ ਹੋ ਗਏ ਤੇ ਘਰ ਦਾ ਤੇ ਮੂੰਹ ਮੱਥਾ ਅਜੇ ਤੱਕ ਨਹੀਂ ਬਣਾਇਆ ਗਿਆ।
ਤੁਸੀਂ ਉਹਨਾਂ ਨੂੰ ਟਾਰਗੇਟ ਕਰ ਕਰਕੇ ਉਹ ਗੱਲਾਂ ਕਢਵਾਈਆਂ ਜਿਹੜੀਆਂ ਉਹਨਾਂ ਦੇ ਘਰ ਦੀਆਂ ਪਰਸਨਲ ਮੁਸੀਬਤਾਂ ਸੀ, ਪਰਸਨਲ ਉਹਨਾਂ ਦੇ ਇਸ਼ੂ ਸੀ। ਉਹ ਆਪਣੇ ਪਿਓ ਨੂੰ ਪੈਸੇ ਘੱਲੇ ਨਾ ਘੱਲੇ, ਉਹ ਆਪਣੇ ਘਰ ਦਾ ਕੁਝ ਬਣਾਵੇ ਨਾ ਬਣਾਵੇ, ਤੁਸੀਂ ਉਹਦੇ ਵਿੱਚੋਂ ਕੀ ਲੈਣਾ? ਇਹਨਾਂ ਗੱਲਾਂ ਦਾ ਇਸ ਕੰਟਰੋਵਰਸੀ ਨਾਲ ਕੀ ਲੈਣਾ ਦੇਣਾ ਸੀ?
ਘਰ ਦੇ ਹਾਲਾਤ ਤੇ ਵੇਖੇ ਨਹੀਂ ਜਾਂਦੇ। ਤੁਸੀਂ ਆਂਦੇ ਜੇ ਵੀ ਤੁਹਾਨੂੰ ਰੋਟੀ ਪਾਣੀ ਨਹੀਂ, ਕਦੇ ਦਵਾਈ ਬੂਟੀ ਨਹੀਂ ਲਿਆ ਕੇ ਦੇ ਸਕਦੇ।
ਨਾ, ਬਹੁਤ ਔਖਾ ਪੁੱਤ।
ਕਿਉਂਕਿ ਜੇਕਰ arsh bal ਇਸ ਮਸਲੇ ਵਿੱਚ ਉਹਦੇ ਪਿੰਡ ਗਿਆ ਸੀ ਕਿ ਚਲੋ ਆਪਾਂ ਗੱਲ ਨਿਬੇੜਦੇ ਹਾਂ, ਉਹਦੀ ਫੈਮਿਲੀ ਨੂੰ ਜਾ ਕੇ ਲਾਂਭਾ ਦਿੰਦੇ ਹਾਂ, ਤਾਂ ਉੱਥੇ ਵੀਡੀਓ ਬਣਾਉਣ ਦੀ ਸ਼ਾਇਦ ਕੋਈ ਲੋੜ ਨਹੀਂ ਸੀ ਹੈਗੀ। ਉਹਦੇ ਪਿਓ ਨੂੰ ਮੋਹਰੇ ਕਰਕੇ ਇੱਕ ਹਿਸਾਬ ਨਾਲ ਮਿੰਨਤਾਂ ਜਿਹੀਆਂ ਕਰਾਉਣ ਵਾਲੀ ਕੋਈ ਵੀ ਲੋੜ ਨਹੀਂ ਸੀ। ਉਹ ਇਹ ਵੀ ਗੱਲ ਕਰ ਸਕਦੇ ਸੀ ਕਿ ਭਾਈ ਤੁਹਾਡਾ ਪੁੱਤ ਗਲਤ ਵਾ, ਚਲੋ ਪਿਓ ਵੀ ਉਹਦਾ ਮੰਨਦਾ ਕਿ ਮੇਰਾ ਪੁੱਤ ਗਲਤ ਵਾ, ਪਰ ਉੱਥੇ ਉਹਦੇ ਘਰ ਦੀਆਂ ਵੀਡੀਓਜ਼ ਲੈਣੀਆਂ, ਇਹ ਪੁੱਛਣਾ ਕਿ ਉਹ ਪੈਸੇ ਘੱਲਦਾ ਕਿ ਨਹੀਂ ਘੱਲਦਾ, ਇਹ ਮਸਲਾ ਕਿੱਥੋਂ ਆ ਗਿਆ? ਹੁਣ ਇਹ ਵੀਡੀਓ ਉੱਥੇ ਤੱਕ ਵੀ ਰਹਿ ਸਕਦੀ ਸੀ ਜਿੱਥੇ ਸਰਪੰਚ ਖੜਾ ਆ ਜਾਂ ਉਹਦਾ ਪਿਓ ਖੜਾ ਆ, ਉਹ ਆਪਸ ਵਿੱਚ ਗੱਲਾਂ ਕਰ ਰਹੇ ਆ ਜਾਂ ਸਾਰਾ ਕੁਝ ਦੱਸ ਰਹੇ ਆ।
ਬੋਲਣ ਚ ਜਾਂ ਜੋ ਨੈਟ ਤੇ ਇਹ ਬੋਲਦਾ, ਅਸੀਂ ਜਾ ਕੇ ਇਹਨੂੰ ਲਿਆਏ, ਦਵਾਈ ਦਵਾਈ ਵੀ ਦਵਾਈ ਹੈ ਵੀ, ਸਮਝ ਲਓ ਡਿਪਰੈਸ਼ਨ ਦਾ ਸ਼ਿਕਾਰ ਹੈ।
ਠੀਕ ਆ, ਮੰਨ ਲਿਆ। ਇੱਕ ਪਾਸੇ ਦਾ arsh bal ਇਹ ਸ਼ੋਅ ਕਰਨਾ ਚਾਹੁੰਦਾ ਕਿ ਮੈਂ ਉਹਦੇ ਘਰ ਇਸ ਕਰਕੇ ਗਿਆ, ਉਹਦੇ ਪਿੰਡ ਇਸ ਕਰਕੇ ਗਿਆ ਕਿਉਂਕਿ ਮੈਂ ਇਸ ਚੀਜ਼ ਤੋਂ ਪਰੇਸ਼ਾਨ ਸੀ ਤੇ ਮੈਂ ਇਹ ਵਾਲਾ ਮਸਲਾ ਖਤਮ ਕਰਨਾ ਚਾਹੁੰਦਾ ਸੀ, ਤੇ ਦੂਜਾ ਆਉਂਦਾ ਜਾਂਦਾ ਕਾਰ ਵਿੱਚ ਬੈਠਾ ਇਹੋ ਜਿਹੀਆਂ ਸਟੋਰੀਆਂ ਵੀ ਪਾ ਰਿਹਾ ਕਿ ਮੈਂ ਤੇਰੇ ਪਿੰਡ ਵਿੱਚੋਂ ਨਿਕਲਿਆ, ਮੈਨੂੰ ਕੋਈ ਵੀ ਗੈਂਗਸਟਰ ਨਹੀਂ ਮਿਲਿਆ, ਕੋਈ ਨੇ ਗੋਲੀਆਂ ਨਹੀਂ ਮਾਰੀਆਂ, ਤੇਰੇ ਤਾਂ ਘਰ ਦੇ ਮੇਰੀਆਂ ਮਿੰਨਤਾਂ ਕਰਦੇ ਫਿਰਦੇ ਆ।
ਉਹ ਤੇਰੇ ਪਿੰਡ ਫਿਰਨ ਦੇ ਦੱਲਿਆ, ਤੇਰੇ ਨਾ ਸ਼ੂਟਰ ਲੱਭੇ ਨਾ ਤੇਰਾ ਚਾਚਾ ਲੱਭਿਆ ਈ।
ਸਾਲਿਆ ਸਾਰਾ ਟੱਬਰ ਹੱਥ ਜੋੜੀ ਜਾਂਦਾ ਦੱਲਿਆ ਤੇਰੀਆਂ ਕਰਤੂਤਾਂ ਤੋਂ।
ਇਹ ਹਰਕਤ ਗੱਲ ਨਿਬੇੜਨ ਵਾਲੀ ਸੀ ਕਿ ਗੱਲ ਵਧਾਉਣ ਵਾਲੀ ਸੀ? ਇਹ ਹਰਕਤ ਸ਼ਾਂਤੀ ਵਾਲੀ ਸੀ ਜਾਂ ਬੰਗਾਰਨ ਵਾਲੀ ਸੀ? ਇਹ ਹਰਕਤ ਗੱਲ ਨੂੰ ਟਿਕਾਣੇ ਲਗਾਉਣ ਵਾਲੀ ਨਹੀਂ ਸੀ, ਅੱਗ ਦੇ ਉੱਤੇ ਹੋਰ ਤੇਲ ਪਾ ਕੇ ਆਪ ਸਾਈਡ ਤੇ ਖੜ ਕੇ ਸੇਕਣ ਵਾਲੀ ਸੀ। ਕਿਉਂਕਿ ਤੈਂ ਤਾਂ ਬਾਅਦ ਚੋਂ ਇਹ ਕਹਿ ਦੇਣਾ ਸੀਗਾ ਮੈਂ ਤਾਂ ਉਹਦੇ ਪਿੰਡ ਗਿਆ ਸੀਗਾ ਗੱਲ ਨਿਬੇੜਨ। ਮੰਨੇ ਨੇ ਬਾਅਦ ਵਿੱਚ ਫੇਰ ਆ ਗੱਲ ਨੂੰ ਛੇੜਿਆ। ਮੰਨਾ ਕੱਲ ਵੀ ਗਲਤ ਸੀ ਤੇ ਅੱਜ ਵੀ ਗਲਤ ਹੈ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈਗੀ। ਪਰ ਮੰਨੇ ਨਾਲੋਂ ਵੀ ਗਲਤ ਅੱਜ ਦੀ ਡੇਟ ਵਿੱਚ arsh bal ਵਾ। ਇਹਦੀ ਹਰਕਤ ਨਾ ਤਾਂ ਇਗਨੋਰ ਕਰਨ ਯੋਗ ਆ ਤੇ ਨਾ ਹੀ ਮਾਫੀ ਦੇਣ ਯੋਗ ਆ। ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਕੋਈ ਵੀ ਸੁਝਾਅ ਹੋਵੇ ਤੁਸੀਂ ਕਮੈਂਟਾਂ ਵਿੱਚ ਛੱਡ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨ ਤੋਂ ਬਾਅਦ ਇੱਕ ਬੰਦੇ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਕੋਈ ਵੀ ਪਰਸਨਲ ਸੁਝਾਅ ਹੋਵੇ, ਕੋਈ ਵੀ ਪਰਸਨਲ ਤੁਹਾਡਾ ਮੈਸੇਜ ਹੋਵੇ, ਕੋਈ ਵੀ ਤੁਹਾਡਾ ਕੁਐਸਚਨ ਹੋਵੇ, ਤੁਸੀਂ ਇੰਸਟਾਗਰਾਮ ਤੇ ਪੁੱਛ ਸਕਦੇ ਹੋ। ਥੱਲੇ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਤੇ ਡੇਲੀ ਦੀ ਅਪਡੇਟ ਅਤੇ ਡੇਲੀ ਦਾ ਫਨ ਦੇਖਣ ਵਾਸਤੇ Snap Chat ਉੱਤੇ ਜ਼ਰੂਰ ਫੋਲੋ ਕਰਿਓ, ਉਹਦਾ ਵੀ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਤੇ ਇਹਦੇ ਨਾਲ ਨਾਲ ਇਸ ਚੈਨਲ ਉੱਤੇ ਹੁਣ ਕੋਈ ਵੀ ਸ਼ੋਰਟਸ ਨਹੀਂ ਆਊਗਾ, ਆਊਗੇ ਤਾਂ ਬਹੁਤ ਘੱਟ ਆਊਗੇ। ਹੁਣ ਆਪਾਂ ਇੱਕ ਹੋਰ ਨਵਾਂ ਚੈਨਲ ਬਣਾ ਲਿਆ Param Khela ਸ਼ੋਰਟਸ, ਤੇ ਉਹਦਾ ਵੀ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।